ਸਾਰਿਆਂ ਨੂੰ ਮੇਰੇ ਵੱਲੋਂ ਬੜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਤਰੀਕ ਯਾਨੀ ਇੱਕ ਫਰਵਰੀ ਦੋ ਹਜ਼ਾਰ ਪੱਚੀ ਨੂੰ ਕੇਂਦਰ ਸਰਕਾਰ ਨੇ ਆਪਣਾ ਬਜਟ ਦੋ ਹਜ਼ਾਰ ਪੱਚੀ ਛੱਬੀ ਪੇਸ਼ ਕੀਤਾ, ਜਿਸ ਦੇ ਵਿੱਚ ਖੇਤੀ ਨੂੰ ਲੈ ਕੇ ਕੀ ਕੁਝ ਹੈ ਤੇ ਕਿਸ ਤਰ੍ਹਾਂ, ਕਿਉਂਕਿ ਖੇਤੀ ਮੈਂ ਤਾਂ ਕਹਿ ਰਿਹਾ ਕਿਉਂਕਿ ਸਰਕਾਰ ਦੇ ਬਜਟ 'ਚ ਵੀ ਇਹ ਕਿਹਾ ਗਿਆ ਕਿ ਇਹ ਸਾਡਾ ਪਹਿਲੇ ਨੰਬਰ ਦਾ ਗਰੋਥ ਇੰਜਨ ਹੈ। ਉੱਧਰ ਅਸੀਂ ਵੀ ਕਹਿੰਦੇ ਹਾਂ ਕਿ ਸਾਰੇ ਕਹਿੰਦੇ ਆ ਕਿ ਖੇਤੀ ਜਿਹੜੀ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਪਰ ਤਕਰੀਬਨ ਪਿਛਲੇ ਚਾਰ ਸਾਲਾਂ ਤੋਂ ਕਿਸਾਨ ਜਿਹੜੇ ਹੈਗੇ ਆ ਉਹ ਸੜਕਾਂ 'ਤੇ ਰੁਲ ਰਹੇ ਆ। ਸੋ ਖੇਤੀ ਦਾ ਬਜਟ ਦੇ ਵਿੱਚ ਕੀ ਹੈ, ਉਹਨੂੰ ਕਿਸ ਤਰੀਕੇ ਨਾਲ ਕੀ ਕਿਸਾਨਾਂ ਦੀ ਮੁਸ਼ਕਲਾਂ ਦਾ ਨਿਵਾਰਨ ਹੋਊਗਾ, ਕਿਸਾਨਾਂ ਤੋਂ ਜਿਹੜੀ ਚੀਜ਼ਾਂ ਚੱਲਦੀਆਂ ਉਹ ਠੀਕ ਹੋਣਗੀਆਂ, ਸੋ ਉਹਦੇ 'ਤੇ ਅੱਜ ਥੋੜ੍ਹੀ ਜਿਹੀ ਵਿਸਥਾਰਪੂਰਵਕ ਚਰਚਾ ਕਰਦੇ ਹਾਂ। ਦਰਅਸਲ ਖੇਤੀ ਦਾ ਬਜਟ ਜੇ ਇਸ ਸਾਲ ਦਾ ਦੇਖੀਏ ਤਾਂ ਉਹ ਤਕਰੀਬਨ ਜਿਹੜਾ ਹੈਗਾ ਉਹ ਘਟਾਇਆ ਗਿਆ ਹੈਗਾ, ਯਾਨੀ ਕਿ ਉਨਤਾਲੀ ਸੌ ਕਰੋੜ ਨਾਲ ਉਹ ਘਟਾਇਆ ਗਿਆ। ਜਿਹੜਾ ਪਿਛਲਾ ਬਜਟ ਸੀ, ਰਿਵਾਈਜ਼ਡ ਬਜਟ, ਉਹ ਇੱਕ ਲੱਖ ਇਕੱਤੀ ਹਜ਼ਾਰ ਇੱਕ ਸੌ ਪਚਾਨਵੇਂ ਕਰੋੜ ਦਾ ਸੀਗਾ, ਜਦ ਕਿ ਇਸ ਵਾਰ ਇੱਕ ਸੌ ਸਤਾਈ ਲੱਖ ਦੋ ਸੌ ਨੱਬੇ ਕਰੋੜ ਦਾ ਬਜਟ ਹੋਇਆ। ਹੁਣ ਜਿਹੜਾ ਇਹ ਕੱਟ ਵੱਜਿਆ, ਇਹ ਕਹਿੰਦੇ ਜੀ ਬੀਮਾ ਜਿਹੜੀ ਹੈ ਫਸਲ ਬੀਮਾ ਯੋਜਨਾ ਚੋਂ ਉੱਥੋਂ ਪੈਸੇ ਕੱਟੇ ਗਏ ਹੈ, ਕਿਉਂਕਿ ਇਹਦੇ 'ਚ ਹੁਣ ਹੈਗੀਆਂ ਕਿ ਸਟੇਟਾਂ ਕਾਫੀ ਤੌਰ 'ਤੇ ਆਪਣੇ ਤੌਰ 'ਤੇ ਕਰ ਰਹੀਆਂ ਹੈਗੀਆਂ, ਸੋ ਉਸ ਕਰਕੇ। ਜਦ ਕਿ ਜਿਹੜੀ ਇਸੇ ਸਾਲ ਦੀ ਸ਼ੁਰੂ 'ਚ ਪਹਿਲੀ ਮੀਟਿੰਗ ਕੈਬਨਿਟ ਦੀ ਹੋਈ ਸੀ, ਜਿਹਦੇ 'ਚ ਕਿਸਾਨਾਂ ਲਈ ਇਹ ਕਿਹਾ ਗਿਆ ਸੀ ਕਿ ਮੀਟਿੰਗ ਪਹਿਲੇ ਸਾਲ ਤੋਂ ਕਿਸਾਨਾਂ ਲਈ ਫੈਸਲੇ ਹੋਏ ਆ, ਉਹਦੇ 'ਚ ਬੀਮਾ ਯੋਜਨਾ ਨੂੰ ਵਧਾਉਣ ਦੀ ਗੱਲ ਕੀਤੀ ਸੀ, ਪਰ ਬੀਮਾ ਯੋਜਨਾ ਦਾ ਬਜਟ ਘਟਾ ਤਾ। ਹੁਣ ਗੱਲ ਆਊਗੀ ਕਿ ਜਿਹੜੀਆਂ ਸਾਡੀਆਂ ਸੂਬਾ ਸਰਕਾਰਾਂ ਹੈਗੀਆਂ ਉਹ ਕਿਸ ਤਰ੍ਹਾਂ ਬੋਝ ਨੂੰ ਚੱਕਦੀਆਂ ਹੈਗੀਆਂ, ਜਾਂ ਇਹ ਬੋਝ ਕਿਸਾਨਾਂ 'ਤੇ ਪ੍ਰੀਮੀਅਮ ਦਾ ਵੱਧ ਹੈ, ਸੋ ਉਹ ਕਿਸ ਤਰ੍ਹਾਂ, ਜਾਂ ਇਹ ਸਕੀਮ ਪੂਰੀ ਤਰੀਕੇ ਨਾਲ ਲਾਗੂ ਹੋ ਸਕੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਇੱਕ ਜਿਹੜੀ ਹੋਰ ਇਹਦੇ 'ਚ ਗੱਲ ਹੈਗੀ ਹੈ ਉਹ ਹੈਗੀ ਹੈ ਪੀ ਐਮ ਧਨ ਤਨਾਇਆ ਕ੍ਰਿਸ਼ੀ ਯੋਜਨਾ, ਜਿਸ ਤਹਿਤ ਸੌ ਜਿਹੜੇ ਪਛੜੇ ਜ਼ਿਲ੍ਹੇ ਹੈਗੇ ਹੈ ਉਹਨਾਂ ਦੇ ਵਿੱਚ ਜਿਹੜੀ ਹੈ ਪੈਦਾਵਾਰ ਵਧਾਉਣ ਦੀ ਗੱਲ ਕੀਤੀ ਗਈ ਹੈ ਕਿ ਉਹਦੇ ਨਾਲ ਜਿਹੜਾ ਹੈਗਾ ਕਿਸਾਨਾਂ ਨੂੰ ਫਾਇਦਾ ਦੇਣਾ, ਪੈਦਾਵਾਰ ਵਧੂਗੀ, ਉੱਥੇ ਸਟੋਰੇਜ ਬਣਾਵਾਂਗੇ, ਉਸ ਸਾਰੇ ਦਾ ਇੱਕ ਸਕੀਮ ਮਾਡਲ ਦਾ ਤਿਆਰ ਕਰਾਂਗੇ। ਸੋ ਜੇ ਅਸੀਂ ਪੰਜਾਬ ਨੂੰ ਦੇਖੀਏ ਤਾਂ ਪੰਜਾਬ ਸਾਡਾ ਉਸ ਤਰੀਕੇ ਪੈਦਾਵਾਰ 'ਚ ਪਛੜਿਆ ਆਉਂਦਾ ਨਹੀਂ ਰਹੇ, ਸੋ ਉਹ ਉਹਨਾਂ ਨੂੰ ਜਾ ਕੇ ਲੈ ਕੇ ਜਿਹੜੇ ਤਕਰੀਬਨ ਜੇ ਅਸੀਂ ਗੱਲ ਕਰੀਏ ਤਾਂ ਉਹੀ ਬਿਹਾਰ ਅਤੇ ਉਹ ਏਰੀਆ ਬਣਦਾ ਹੈਗਾ ਸਾਰਾ ਉੱਧਰ ਨੂੰ, ਇਹ ਹਰਿਆਣਾ, ਪੰਜਾਬ, ਪੱਛਮੀ ਉੱਤਰ ਪ੍ਰਦੇਸ਼ ਇਹ ਨਹੀਂ ਆਉਂਦੇ। ਹਾਂ, ਦੂਜਾ ਪਾਸਾ ਉੱਤਰ ਪ੍ਰਦੇਸ਼ ਦਾ ਬਿਹਾਰ ਵਾਲਾ, ਉੜੀਸਾ, ਇਹ ਚੀਜ਼ਾਂ ਉੱਧਰ ਨੂੰ ਜ਼ਿਆਦਾ ਚੀਜ਼ਾਂ ਦੇ ਵੱਲ ਨੂੰ ਹੈਗਾ ਕਿ ਉੱਥੇ ਸਟੋਰੇਜ, ਉੱਥੇ ਮੰਡੀਕਰਨ। ਹਾਂ, ਨਾਲ ਹੀ ਨੈਸ਼ਨਲ ਇੰਸਟੀਟਿਊਟ ਆਫ ਜਿਹੜਾ ਹੈਗਾ ਉਹ ਤੁਹਾਡਾ ਮਾਰਕੀਟਿੰਗ ਐਂਡ ਐਂਡ ਜਿਹੜੀ ਪ੍ਰੋਸੈਸਿੰਗ ਐਂਡ ਮਾਰਕੀਟਿੰਗ, ਉਹ ਸਾਰਾ ਉੱਥੇ ਹੀ ਖੋਲ੍ਹਿਆ ਜਾ ਰਿਹਾ ਬਿਹਾਰ ਦੇ ਵਿੱਚ, ਜਦ ਕਿ ਇਸ ਵਕਤ ਜਿਹੜੀ ਪ੍ਰੋਸੈਸਿੰਗ ਦੀ ਲੋੜ ਪੰਜਾਬ ਹਰਿਆਣੇ ਨੂੰ ਜ਼ਿਆਦਾ ਸੀ ਕਿ ਇੱਥੇ ਡਿਵਰਸੀਫਿਕੇਸ਼ਨ ਦੀ ਜਦੋਂ ਗੱਲ ਕਰਦੇ ਹਾਂ, ਉੱਥੇ ਉੱਥੇ ਹਜੇ ਪੈਦਾਵਾਰ ਵਧਾਉਣੀ ਹੈ, ਉੱਥੇ ਨਹੀਂ ਹੈ ਅਤੇ ਇੱਥੇ ਆਲਰੇਡੀ ਪੈਦਾਵਾਰ ਵਧੀ ਹੋਈ ਹੈ। ਉਹ ਸੈਂਟਰ ਇਹਨਾਂ ਸੂਬਿਆਂ 'ਚ ਦੇਣ ਦੀ ਬਜਾਏ ਉੱਧਰ ਅੱਗੇ ਲਿਜਾਣਾ ਇੱਕ ਸੈਲਫ ਹੈ। ਨਾਲ ਹੀ ਗੱਲ ਸੀਗੀ ਡਿਵਰਸੀਫਿਕੇਸ਼ਨ ਦੀ ਕਿ ਹਾਂਜੀ ਡਿਵਰਸੀਫਿਕੇਸ਼ਨ ਕੀਤੀ ਜਾਊਗੀ। ਉਹਦੇ 'ਚ ਜਿਹੜੀ ਦਾਲਾਂ ਦੀ ਗੱਲ ਸੀ ਕਿ ਅਸੀਂ ਦਾਲਾਂ ਨੂੰ ਨੈਸ਼ਨਲ ਮਿਸ਼ਨ ਤਹਿਤ ਛੇ ਸਾਲਾਂ ਦੇ ਵਿੱਚ ਆਤਮ ਨਿਰਭਰ ਹੋਣਾ, ਜਿਹੜੀਆਂ ਅਸੀਂ ਅੱਜ ਇੰਪੋਰਟ ਕਰਦੇ ਹਾਂ ਦਾਲਾਂ, ਉਹ ਸਾਨੂੰ ਨਾ ਕਰਨੀਆਂ ਪੈਣ। ਹੁਣ ਜਦੋਂ ਦਾਲਾਂ ਦੀ ਗੱਲ ਆਉਂਦੀ ਹੈ ਤਾਂ ਉਹਦੇ ਵਿੱਚ ਜਿਹੜੀਆਂ ਤਿੰਨ ਦਾਲਾਂ ਮੁੱਖ ਇਹਨਾਂ ਨੇ ਚੱਕੀਆਂ ਹੈਗੀਆਂ, ਅਰਹਰ, ਮਸੂਰ, ਉੜਦ ਅਤੇ ਤੁਰ ਦੀ ਦਾਲ, ਠੀਕ ਹੈ। ਸੋ ਇਹ ਦਾਲਾਂ ਜਿਹੜੀਆਂ ਹੈਗੀਆਂ, ਉਹ ਦਾਲਾਂ ਜਿਹੜੀਆਂ ਸਾਡੇ ਪੰਜਾਬ ਵਿੱਚ ਨਹੀਂ ਹੁੰਦੀਆਂ, ਇਹ ਸਾਰੀਆਂ ਇੱਧਰ ਨੂੰ ਸਾਊਥ ਅਤੇ ਜਿਹੜਾ ਆਂਧਰ ਪ੍ਰਦੇਸ਼ ਅਤੇ ਉੱਧਰ ਨੂੰ ਹੀ ਰਹਿ ਜਾਂਦੀਆਂ ਬਿਹਾਰ ਵੱਲ ਨੂੰ। ਸੋ ਇਹ ਗੱਲ ਨੂੰ ਕਿਤੇ ਨਾ ਕਿਤੇ ਸਾਨੂੰ ਲੱਗਦੀ ਨਹੀਂ ਕਿ ਸਾਨੂੰ ਫਰਕ ਪਾਏਗੀ। ਹਾਂ, ਜੇ ਮੂੰਗੀ ਵਿੱਚ ਰੱਖਦੇ, ਕਿਉਂਕਿ ਇਹਦੇ ਵਿੱਚ ਇੱਕ ਨਾਲ ਰਾਈਡਰ ਲਾਇਆ ਗਿਆ ਕਿ ਜਿਹੜੀਆਂ ਦਾਲਾਂ ਇਹ ਪਾਈਆਂ ਜਾਣਗੀਆਂ, ਉਹ ਸਰਕਾਰ ਆਪਣੀਆਂ ਦੋ ਏਜੰਸੀਆਂ ਨੈਫੈਡ ਅਤੇ ਐਨ ਸੀ ਸੀ ਐਫ ਦੇ ਥਰੂ ਚੱਕੇਗੀ। ਪਰ ਉਹਦੇ 'ਚ ਇੱਕ ਚੀਜ਼ ਜਿਹੜੀ ਨਾਲ ਦਿੱਤੀ ਗਈ ਹੈ ਕਿ ਕਿਸਾਨ ਬਸ਼ਰਤ ਸਾਡੇ ਨਾਲ ਐਗਰੀਮੈਂਟ ਕਰਨ ਤਾਂ ਇਹ ਅਸੀਂ ਪੂਰੀ ਦੀ ਪੂਰੀ ਚੱਕਾਂਗੇ। ਹੁਣ ਉਹ ਐਗਰੀਮੈਂਟ 'ਚ ਕੀ ਹੋਏਗਾ, ਕਿਸ ਤਰ੍ਹਾਂ ਦਾ ਐਗਰੀਮੈਂਟ ਹੋਏਗਾ, ਉਹ ਇੱਕ ਅਲੱਗ ਹੈ। ਯਾਨੀ ਕਿ ਕਿਤੇ ਨਾ ਕਿਤੇ ਇਹ ਕੰਟਰੈਕਟ ਦੀ ਖੇਤੀ ਵੱਲ ਨੂੰ ਵਧਾਉਣ ਦੀ ਗੱਲ ਹੈ, ਗੱਲ ਉਸ ਪਾਸਿਓਂ ਸ਼ੁਰੂ ਕੀਤੀ ਹੈਗੀ ਹੈ। ਸੋ ਨਾਲ ਹੀ ਇਹਦੇ 'ਚ ਗੱਲ ਕੀਤੀ ਕਿ ਜਿਹੜਾ ਸਬਜ਼ੀਆਂ ਫਲਾਂ ਲਈ ਵੀ ਅਸੀਂ ਜਿਹੜਾ ਹੈਗਾ ਉਹ ਸਾਰੀ ਚੀਜ਼ ਲਿਆਵਾਂਗੇ ਕਿ ਉਹਦੇ ਲਈ ਬਣਾਵਾਂਗੇ ਕਿ ਉਹਦੀ ਮੰਗ ਦੇ ਅਨੁਸਾਰ ਅਤੇ ਉਹ ਸਾਰਾ ਉਹਦਾ ਪ੍ਰਾਈਜ਼ਿੰਗ ਸਹੀ ਹੋ ਸਕੇ। ਪਰ ਹੁਣ ਉਹਦੇ 'ਤੇ ਕੋਈ ਹਜੇ ਪੁਖਤਾ ਪਲੈਨ ਨਹੀਂ ਹੈਗਾ। ਉਹ ਪਲੈਨ ਜਦੋਂ ਆਏਗਾ, ਕਦੋਂ ਆਏਗਾ, ਉਸ 'ਤੇ ਹੀ ਗੱਲ ਹੋਏਗੀ। ਉਹਦੇ 'ਚ ਪੰਜਾਬ ਨੂੰ ਕੀ ਮਿਲਦਾ ਨਹੀਂ, ਉੱਥੇ ਦੀ ਗੱਲ ਹੈ। ਸੋ ਕੁੱਲ ਮਿਲਾ ਕੇ ਜੇ ਇਹਨੂੰ ਨਾਲ ਦੇਖੀਏ ਤਾਂ ਹਾਂ, ਇੱਕ ਪੰਜ ਸਾਲਾ ਮਿਸ਼ਨ ਦੇ ਵਿੱਚ ਮਿਸ਼ਨ ਫੋਰ ਕਾਟਨ ਪ੍ਰੋਡਕਟੀਵਿਟੀ ਕੀਤੀ ਹੈ। ਉਹਦੀ ਗੱਲ ਹੈ ਕਿ ਕਾਟਨ ਦੇ ਵਿੱਚ ਅਸੀਂ ਜਿਹੜਾ ਹੈਗਾ ਹੁਣ ਸਮੱਸਿਆਵਾਂ ਆ ਰਹੀਆਂ, ਕਾਟਨ ਨੂੰ ਵਧਾਵਾ ਦੇਣ ਲਈ ਉਹਦੇ 'ਤੇ ਖੋਜ ਕਰਕੇ ਜਿਹੜੀਆਂ ਸਮੱਸਿਆਵਾਂ ਉਹਨੂੰ ਦੂਰ ਕਰਕੇ। ਪਰ ਪੰਜ ਸਾਲ ਬੜਾ ਲੰਬਾ ਸਮਾਂ ਹੁੰਦਾ। ਪਿਛਲੇ ਕਈ ਸਾਲਾਂ ਤੋਂ ਅਸੀਂ ਸੁਣਦੇ ਆ ਰਹੇ ਹਾਂ, ਪਰ ਅੱਜ ਤੱਕ ਕਾਟਨ ਦੇ ਵਿੱਚ ਹੋਇਆ ਕੁਝ ਨਹੀਂ। ਸੋ ਇਹ ਇੱਕ ਸਮਾਂ ਹੀ ਦੱਸੇਗਾ ਕਿ ਕਿਸ ਤਰ੍ਹਾਂ ਕਾਟਨ ਦਾ ਜਿਹੜਾ ਇਹ ਚੀਜ਼ਾਂ ਚੱਲਦੀਆਂ ਹੈਗੀਆਂ। ਠੀਕ ਹੈ। ਤੀਜੀ ਗੱਲ ਹੈ ਕਿ ਕਿਸਾਨ ਕ੍ਰੈਡਿਟ ਕਾਰਡ ਦੀ ਜਿਹੜੀ ਲਿਮਿਟ ਹੈ, ਉਹ ਤਿੰਨ ਲੱਖ ਤੋਂ ਪੰਜ ਲੱਖ ਕਰ ਦਿੱਤੀ ਗਈ ਹੈ। ਠੀਕ ਹੈ ਕਿ ਜਿਹੜੀ ਅੱਜ ਕੱਲ੍ਹ ਖੇਤੀ ਦੀ ਪੈਦਾਵਾਰ ਕਰਨ ਲਈ ਇਹ ਲੋਨ ਮਿਲਦਾ ਹੈਗਾ, ਹੁਣ ਉਹ ਪੈਦਾਵਾਰ ਹੀ ਜਿਹੜੀ ਹੈਗੀ ਹੈ ਮਹਿੰਗੀ ਹੋ ਗਈ। ਉਹਦੇ ਨਾਲ ਜਿਹੜੀ ਗੱਲ ਅਸੀਂ ਕਰਦੇ ਹੈਗੇ ਆ ਕਿ ਉਹਦੇ 'ਚ ਰੇਟ ਵਧਾ ਤਾ, ਉਹਦੇ 'ਚ ਕਰਜ਼ਾ ਤਾਂ ਕਿ ਉੱਧਰੋਂ ਬਾਹਰ ਲੈਂਦਾ ਸੀ ਉਹ ਉੱਥੋਂ ਲੈ ਲਏ, ਉਹਦੇ 'ਚ ਸਬਸਿਡੀ, ਉਹਦੇ 'ਚ ਕੁਛ ਫਾਇਦਾ ਹੈਗਾ। ਸੋ ਉਸ ਚੀਜ਼ ਹੈ, ਪਰ ਉਹ ਉਹਦੀ ਮੰਗ ਦੇ ਅਨੁਸਾਰ ਹੀ ਹੈ, ਉਹਦੇ 'ਚੋਂ ਕੋਈ ਬੈਨੀਫਿਟ ਨਹੀਂ ਹੈਗਾ। ਉੱਧਰ ਜਿਹੜਾ ਯੂਰੀਆ ਹੈਗਾ, ਯੂਰੀਆ ਜਿਹੜੀ ਗੱਲ ਕਰਦਾ ਹੈਗਾ ਕਿ ਯੂਰੀਏ ਦਾ ਪਲਾਂਟ ਜਿਹੜਾ ਹੈਗਾ ਉਹ ਅਸਾਮ ਦੇ ਵਿੱਚ ਬਾਰਾਂ ਪੁਆਇੰਟ ਸੱਤ ਲੱਖ ਮੈਟ੍ਰਿਕ ਟਨ ਦਾ ਲੱਗੇਗਾ। ਹੁਣ ਇੱਕ ਪਾਸੇ ਤਾਂ ਔਰਗੈਨਿਕ ਦੀ ਗੱਲ ਕਰਦੇ ਤੇ ਜਿਹੜੇ ਰਕਬੇ ਜ਼ਿਆਦਾ ਔਰਗੈਨਿਕ ਵੱਲ ਨੂੰ ਚੱਲਦੇ ਆ ਉੱਥੇ ਪਲਾਂਟ ਲਾ ਰਹੇ ਹੋ, ਅਤੇ ਜਿੱਧਰ ਪਲਾਂਟ ਪਾਉਂਦੇ ਆ ਉੱਥੇ ਅਸੀਂ ਇਹਨੂੰ ਭੰਡਦੇ ਆ ਕਿ ਇਹ ਜ਼ਹਿਰਾਂ ਦਾ ਕੰਮ ਕਰਦੀ ਹੈ, ਇਹਨੂੰ ਪਾਉਣਾ ਨਹੀਂ ਚਾਹੀਦਾ। ਸੋ ਸਰਕਾਰ ਦੀ ਕਿਤੇ ਨਾ ਕਿਤੇ ਇਹਦੇ 'ਚੋਂ ਮਨਸ਼ਾ ਕਲੀਅਰ ਨਹੀਂ ਹੁੰਦੀ ਕਿ ਕੀ ਇਹ ਵਾਕਿਆ ਹੀ ਪੰਜਾਬ ਦੀ ਖੇਤੀ 'ਤੇ ਟਾਰਗੇਟ ਹੈ ਅਤੇ ਉੱਧਰ ਨੂੰ ਵਧਾਵਾ ਦੇ ਕੇ ਪੰਜਾਬ ਦਾ ਬਦਲ ਉੱਧਰ ਲੱਭਿਆ ਜਾ ਰਿਹਾ ਹੈਗਾ। ਸੋ ਇਹ ਸੋਚਣ ਦੀ ਗੱਲ ਹੈਗੀ ਹੈ ਜੀ। ਗੱਲ ਪਿੱਛੇ ਅਸੀਂ ਦੇਖਿਆ ਕਿ ਜਿਹੜਾ ਖਾ ਰਸਾਇਣਿਕ ਖਾਦਾਂ, ਖਾਸ ਕਰਕੇ ਡੀ ਏ ਪੀ ਵੇਲੇ ਬਹੁਤ ਰੌਲਾ ਪਿਆ, ਕਿਉਂਕਿ ਸਰਕਾਰ ਦਾ ਜਿਹੜਾ ਬਜਟ ਸੀਗਾ ਉਹ ਘੱਟ ਸੀਗਾ ਅਤੇ ਪਹਿਲਾਂ ਵਧਾਇਆ ਨਹੀਂ ਟਾਈਮ ਸਿਰ, ਅਤੇ ਇਸ ਕਰਕੇ ਵਪਾਰੀਆਂ ਨੇ ਖਾਦ ਮੰਗਾਈ ਨਹੀਂ। ਜਦੋਂ ਮੌਕਾ ਆਇਆ ਉਦੋਂ ਖਾਦ ਮਿਲਦੀ ਨਹੀਂ ਸੀ, ਬਲੈਕ ਸ਼ੁਰੂ ਹੋ ਗਈ ਅਤੇ ਰੌਲਾ ਪਿਆ, ਫਿਰ ਬਜਟ ਵਧਾਇਆ ਗਿਆ। ਇਸ ਸਾਲ ਵੀ ਹੁਣ ਹਾਲਾਂਕਿ ਪਹਿਲੀ ਜਿਹੜੀ ਮੀਟਿੰਗ ਕੈਬਨਿਟ ਦੀ ਹੋਈ ਆ, ਉਹਦੇ 'ਚ ਸਰਕਾਰ ਨੇ ਕਿਹਾ ਕਿ ਅਗਲੇ ਆਉਣ ਵਾਲੇ ਸਾਲ ਵੀ ਡੀ ਏ ਪੀ ਦੀ ਜਿਹੜੀ ਪ੍ਰਾਈਸਿਸ ਹੈ ਸਰਕਾਰ ਅਬਜ਼ੋਰਬ ਕਰੂਗੀ, ਅਸੀਂ ਕਿਸਾਨਾਂ ਤੋਂ ਵਧਿਆ ਮੁੱਲ ਨਹੀਂ ਪਾਵਾਂਗੇ। ਪਰ ਉੱਧਰ ਬਜਟ ਜਿਹੜਾ ਪਿਛਲੀ ਵਾਰੀ ਰਿਵਾਈਜ਼ਡ ਸੀਗਾ ਖਾਦਾਂ ਦਾ ਇੱਕ ਲੱਖ ਤਰਾਸੀ ਹਜ਼ਾਰ ਕਰੋੜ ਦਾ ਸੀਗਾ, ਉਹ ਇੱਕ ਲੱਖ ਛਪੰਜਾ ਹਜ਼ਾਰ ਕਰੋੜ ਦਾ ਰੱਖਿਆ ਗਿਆ, ਯਾਨੀ ਕਿ ਛੱਬੀ ਹਜ਼ਾਰ ਪੰਜ ਸੌ ਕਰੋੜ ਫਿਰ ਘਟਾ ਦਿੱਤਾ ਗਿਆ। ਯਾਨੀ ਕਿ ਫਿਰ ਉਹੀ ਜਦੋਂ ਰੌਲਾ ਪਊਗਾ, ਫਿਰ ਬਜਟ ਵਧੂਗਾ, ਉਹਦੇ 'ਚ ਆਊਗਾ ਕਿਤੇ ਨਾ ਕਿਤੇ, ਇਹ ਫਿਰ ਮਲਕੂਸੇ ਵਾਲੀ ਗੱਲ ਹੈਗੀ ਹੈ। ਸੋ ਆਉਣ ਵਾਲੇ ਸਮੇਂ 'ਚ ਵੀ ਖਾਦਾਂ ਦੀ ਸ਼ਾਰਟੇਜ ਹੋਣ ਦੇ ਚਾਂਸਸ ਹੈ, ਕਿਉਂਕਿ ਬਜਟ ਵੱਧਦਾ ਹਮੇਸ਼ਾ ਹੀ ਲੇਟ ਹੁੰਦਾ, ਅਤੇ ਸਾਨੂੰ ਜਦੋਂ ਪਤਾ ਹੈ ਕਿ ਜੇ ਇਸ ਸਾਲ ਇੱਕ ਲੱਖ ਤਰਾਸੀ ਹਜ਼ਾਰ ਦਾ ਰੇਟ ਵੱਧ ਰਿਹਾ ਅਤੇ ਅਸੀਂ ਉਹਦਾ ਬਜਟ ਪਹਿਲਾਂ ਘਟਾ ਤਾ, ਫਿਰ ਵਧਾਵਾਂਗੇ, ਸੋ ਇਹਦੇ 'ਚ ਕਿਤੇ ਨਾ ਕਿਤੇ ਇੰਪਲੀਮੈਂਟੇਸ਼ਨ 'ਚ ਪ੍ਰੋਬਲਮ ਆਉਂਦੀ ਹੈ। ਸੋ ਲੈ ਦੇ ਕੇ ਜੇ ਮੈਂ ਸਾਰੇ ਦੇ ਵਿੱਚ ਦੇਖਾਂ ਤਾਂ ਪੰਜਾਬ ਨੂੰ ਇਸ ਖੇਤੀ ਦੇ ਬਜਟ 'ਚੋਂ, ਜਿਹਦੀ ਸਾਰਾ ਦਾਰੋਮਦਾਰ ਖੇਤੀ 'ਤੇ ਹੈਗਾ, ਉਹਨੂੰ ਕੋਈ ਬਹੁਤਾ ਲਾਭ ਨਹੀਂ। ਪੰਜਾਬ ਲਈ ਇਹ ਕੋਈ ਬਹੁਤਾ ਵਧੀਆ ਖੇਤੀ ਬਜਟ ਨਹੀਂ ਹੈ। ਧੰਨਵਾਦ।